ਮੈਂ ਤੁਹਾਨੂੰ ਇੱਕੋ ਚੀਜ਼ ਪੁੱਛੂੰਗੀ, ਅੱਜ ਦੇ ਪੰਜਾਬ ਦੇ ਵਿੱਚ ਤੇ ਪਹਿਲਾਂ ਦੇ ਪੰਜਾਬ ਦੇ ਵਿੱਚ ਕਿੰਨਾ ਕੁ ਫਰਕ ਹੈ?
ਜੋ ਵੀ ਲੋਕ ਕਲਚਰ ਇਹੋ ਜਿਹਾ ਸੀਗਾ ਬਈ ਹਰ ਸਮੇਂ ਬੱਚੇ ਰਾਤ ਨੂੰ ਨੌ ਨੌ ਵਜੇ ਤੱਕ ਪਿੰਡਾਂ ਦੇ ਵਿੱਚ ਲੁਕਮ ਚੀਚਾਂ ਖੇਡਦੇ ਸੀ। ਉਹ ਉਸ ਵੇਲੇ ਕੁੜੀਆਂ ਜਾਂ ਮੁੰਡਿਆਂ ਦਾ ਕੋਈ ਆਪਸ ਵਿੱਚ ਹੀ ਫਰਕ ਨਹੀਂ ਸੀ ਗਿਣਿਆ, ਕਿਉਂਕਿ ਬੱਚਿਆਂ ਨੂੰ ਇੰਨਾ ਕਿਸੇ ਸਾਰੀ ਚੀਜ਼ ਦੀ ਸੋਝੀ ਨਹੀਂ ਸੀ ਹੁੰਦੀ। ਅੱਜ ਕੱਲ੍ਹ ਜਿਹੜਾ ਸਮਾਂ ਹੈਗਾ, ਅੱਜ ਦੇ ਸਮੇਂ ਦੇ ਵਿੱਚ ਮੋਬਾਈਲਾਂ ਨੇ ਬੱਚਿਆਂ ਨੂੰ ਇੰਨਾ ਅਲਰਟ ਕਰ ਦਿੱਤਾ, ਇੰਨਾ ਗਲਤ ਲਾਈਨ ਦੇ ਦਿੱਤੀ ਆ, ਜਿਹੜੇ ਕਿ ਆਪਾਂ ਸਕੇ ਭੈਣ ਭਰਾ ਇੱਕ ਕਮਰੇ 'ਚ ਬੈਠੇ ਹੋਣ ਤਾਂ ਆਪਾਂ ਨੂੰ ਉਹਨਾਂ 'ਤੇ ਯਕੀਨ ਕਰਨਾ ਵੀ ਸੰਭਵ ਨਹੀਂ ਹੁੰਦਾ। ਉਹ ਅੱਜ ਕੱਲ੍ਹ ਨਸ਼ੇ ਇਹੋ ਜਿਹੇ ਚੱਲ ਪਏ ਆ, ਚਿੱਟਾ ਕਹਿ ਲਓ, ਅਫੀਮ ਤਾਂ ਉਹ ਖਤਮ ਹੀ ਹੋ ਗਈ। ਅਫੀਮ ਫੂਮ ਤਾਂ ਜਿਹੜੀ ਅਫੀਮ ਅਤੇ ਨਸ਼ਾ ਸੀ ਨਾ ਅਤੇ ਡੋਡਿਆਂ ਦਾ, ਉਹ ਨਸ਼ਾ ਸਹੀ ਸੀਗਾ, ਗਲਤ ਨਹੀਂ ਸੀਗਾ, ਕਿਉਂਕਿ ਉਹ ਨਸ਼ਾ ਜੇ ਮਾੜਾ ਮੋਟਾ ਕੋਈ ਕਰਦੇ ਸੀ ਤਾਂ ਕੰਮ ਲਈ ਕਰਦੇ ਸੀਗੇ। ਜੱਟ ਜ਼ਿਮੀਂਦਾਰਾਂ ਦੇ ਕੋਲ ਖੇਤੀ ਦੇ ਵਿੱਚ ਜਾਂਦੇ ਸੀ ਤਾਂ ਉਹ ਨਸ਼ਾ ਮਾੜਾ ਮੋਟਾ ਉਹਨਾਂ ਨੂੰ ਦੇ ਦਿੰਦੇ ਸੀਗੇ, ਤਾਂ ਉਹ ਖੁੱਲ੍ਹ ਕੇ ਕੰਮ ਕਰਦੇ ਸੀ। ਪਰ ਜਿਹੜਾ ਅੱਜ ਦਾ ਨਸ਼ਾ ਵਾ, ਇਹ ਨਸ਼ਾ ਕਰਕੇ ਤਾਂ ਕੰਮ ਤਾਂ ਕੀ ਕਰਨਾ, ਉਹ ਬਸ ਡਿੱਗ ਪੈਂਦੇ ਆ। ਸਰਕਾਰਾਂ ਦੇ ਵਿੱਚ ਤਾਂ ਅੱਜ ਕੱਲ੍ਹ ਸਮਝ ਲਓ ਵੀ ਪੁਲਿਸ ਮਹਿਕਮਾ ਲੈ ਲਓ, ਦੂਜੇ ਮਹਿਕਮੇ ਲੈ ਲਓ, ਸਾਰੇ ਮਹਿਕਮਿਆਂ ਦੇ ਵਿੱਚ ਮਤਲਬ ਕਰਪਸ਼ਨ ਇੰਨੀ ਵਧੀ ਹੋਈ ਆ ਵੀ ਉਹ ਆਪ ਹੀ ਨਸ਼ਾ ਵੇਚਣ ਵਿੱਚ ਵੜੇ ਹੋਏ ਆ। ਜਿਹੜੇ ਅਧਿਕਾਰੀ ਨੇ ਨਾ, ਜ਼ਿਆਦਾਤਰ ਵੱਡੇ ਅਧਿਕਾਰੀ, ਉਹ ਆਪ ਹੀ ਇਸ ਪਾਸੇ ਨੂੰ ਵਧੇ ਹੋਇਆ ਵੀ ਅਸੀਂ ਨਸ਼ਾ ਜਿੰਨਾ ਵੱਧ ਤੋਂ ਵੱਧ ਵੇਚ ਲਈਏ ਅਤੇ ਅਸੀਂ ਰੁਪਈਏ ਕਮਾ ਲਈਏ। ਅੱਸੀ ਪਰਸੈਂਟ ਬੱਚੇ ਇਸ ਨੂੰ ਗਲਤ ਸਾਈਡ 'ਤੇ ਲੈ ਜਾਂਦੇ ਆ ਅਤੇ ਉਹ ਮੋਬਾਈਲਾਂ ਤੋਂ ਗਲਤ ਲਾਈਨ ਨਹੀਂ ਫੜਦੇ ਆ, ਚੰਗੀ ਲਾਈਨ ਨਹੀਂ ਫੜਦੇ। ਬ ਉਹ ਮੋਬਾਈਲਾਂ ਦੇ ਵਿੱਚ ਜੋ ਕੁਛ ਵੀ ਗਲਤ ਮਲਤ ਦੇਖਦੇ ਆ, ਉਸੇ ਪਾਸੇ ਨੂੰ ਉਹਨਾਂ ਦੀ ਰੁਚੀ ਹੋ ਜਾਂਦੀ ਆ।
ਨਮਸਕਾਰ, ਸਤਿ ਸ਼੍ਰੀ ਅਕਾਲ। Can Tv Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਹੁਣ ਜੇ ਗੱਲ ਕਰਦੇ ਹਾਂ ਅੱਜ ਦੇ ਪੰਜਾਬ ਦੀ, ਤੇ ਅੱਜ ਦੇ ਆਧੁਨਿਕ ਪੰਜਾਬ ਦੇ ਵਿੱਚ ਬਹੁਤ ਕੁਝ ਬਦਲ ਚੁੱਕਿਆ ਹੈ। ਪਰ ਜੇ ਆਪਾਂ ਪਹਿਲੇ ਦੇ ਪੰਜਾਬ ਦੀ ਗੱਲ ਕਰੀਏ, ਰੰਗਲਾ ਪੰਜਾਬ ਜਿਹਨੂੰ ਕਿਹਾ ਜਾਂਦਾ ਸੀ, ਉਹ ਅੱਜ ਕੱਲ੍ਹ ਇਹ ਚੀਜ਼ਾਂ ਨਹੀਂ ਰਹੀਆਂ। ਹਾਲਾਂਕਿ ਸਰਕਾਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਪਰ ਉੱਥੇ ਹੀ ਇਹ ਰੰਗਲਾ ਪੰਜਾਬ ਕੀ ਹੁਣ ਰੰਗਲਾ ਪੰਜਾਬ ਬਣ ਸਕਦਾ ਹੈ ਤੇ ਪੁਰਾਣਾ ਪੰਜਾਬ ਕਿਹੋ ਜਿਹਾ ਸੀ, ਇਸ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਬਾਪੂ ਜੀ ਜੁੜ ਚੁੱਕੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਠੀਕ ਆ ਜੀ, ਬਹੁਤ ਠੀਕ ਆ।
ਅਹ ਬਾਪੂ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਮੈਂ ਤੁਹਾਨੂੰ ਇੱਕੋ ਚੀਜ਼ ਪੁੱਛੂੰਗੀ, ਅੱਜ ਦੇ ਪੰਜਾਬ ਦੇ ਵਿੱਚ ਤੇ ਪਹਿਲਾਂ ਦੇ ਪੰਜਾਬ ਦੇ ਵਿੱਚ ਕਿੰਨਾ ਕੁ ਫਰਕ ਹੈ?
ਪਹਿਲਾਂ ਦੇ ਪੰਜਾਬ ਦੇ ਵਿੱਚ ਅਤੇ ਅੱਜ ਦੇ ਪੰਜਾਬ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ। ਜੇ ਆਪਾਂ ਜ਼ਮੀਨ ਅਸਮਾਨ ਦੇ ਫਰਕ ਨਾਲੋਂ ਵੀ ਕਹੀਏ ਨਾ ਵੀ ਵੱਧ ਆ, ਤਾਂ ਉਸ ਤੋਂ ਵੀ ਵੱਧ ਫਰਕ ਹੋ ਸਕਦਾ, ਘੱਟ ਨਹੀਂ ਹੈ। ਕਿਉਂਕਿ ਪਹਿਲਾਂ ਜਿਹੜੇ ਲੋਕ ਬੱਚੇ ਸੀਗੇ, ਜੋ ਵੀ ਲੋਕ culture ਇਹੋ ਜਿਹਾ ਸੀਗਾ ਬਈ ਹਰ ਸਮੇਂ ਬੱਚੇ ਰਾਤ ਨੂੰ ਨੌ ਨੌ ਵਜੇ ਤੱਕ ਪਿੰਡਾਂ ਦੇ ਵਿੱਚ ਲੁਕਮ ਚੀਚਾਂ ਖੇਡਦੇ ਸੀ।
ਹੂੰ
ਉਹ ਉਸ ਵੇਲੇ ਕੁੜੀਆਂ ਜਾਂ ਮੁੰਡਿਆਂ ਦਾ ਕੋਈ ਆਪਸ ਵਿੱਚ ਹੀ ਫਰਕ ਨਹੀਂ ਸੀ ਗਿਣਿਆ ਕਰਦੇ, ਕਿਉਂਕਿ ਬੱਚਿਆਂ ਨੂੰ ਇੰਨਾ ਕਿਸੇ ਸਾਰੀ ਚੀਜ਼ ਦੀ ਸੋਝੀ ਨਹੀਂ ਸੀ ਹੁੰਦੀ।
ਹੂੰ ਹੂੰ
ਅੱਜ ਕੱਲ੍ਹ ਜਿਹੜਾ ਸਮਾਂ ਹੈਗਾ, ਅੱਜ ਦੇ ਸਮੇਂ ਦੇ ਵਿੱਚ ਮੋਬਾਈਲਾਂ ਨੇ ਬੱਚਿਆਂ ਨੂੰ ਇੰਨਾ ਅਲਰਟ ਕਰ ਦਿੱਤਾ, ਇੰਨਾ ਗਲਤ ਲਾਈਨ ਦੇ ਦਿੱਤੀ ਆ, ਜਿਹੜੇ ਕਿ ਆਪਾਂ ਸਕੇ ਭੈਣ ਭਰਾ ਇੱਕ ਕਮਰੇ 'ਚ ਬੈਠੇ ਹੋਣ ਤਾਂ ਆਪਾਂ ਨੂੰ ਉਹਨਾਂ 'ਤੇ ਯਕੀਨ ਕਰਨਾ ਵੀ ਸੰਭਵ ਨਹੀਂ ਹੁੰਦਾ, ਕਿਉਂਕਿ ਆਪਾਂ ਨੂੰ ਨਹੀਂ ਪਤਾ ਵੀ ਮੋਬਾਈਲਾਂ ਦੇ ਵਿੱਚ ਉਹ ਕੀ ਦੇਖਦੇ ਆ।
ਹੂੰ ਹੂੰ
ਮੋਬਾਈਲਾਂ ਦੇ ਵਿੱਚ ਬਹੁਤ ਗਲਤ ਚੀਜ਼ਾਂ ਵੀ ਆਉਂਦੀਆਂ ਨੇ, ਬਹੁਤ ਸਹੀ ਚੀਜ਼ਾਂ ਵੀ ਆਉਂਦੀਆਂ।
ਬਿਲਕੁਲ।
ਜਿਹੜੇ ਸਿਆਣੇ ਬੱਚੇ ਆ, ਉਹ ਤਾਂ ਸਹੀ ਚੀਜ਼ ਪੜ੍ਹਾਈ ਵਾਸਤੇ ਉਹਨੂੰ ਯੂਜ਼ ਕਰਦੇ ਆ, ਸਹੀ ਕਰਦੇ ਆ।
ਹੂੰ
ਪਰ ਜਿਹੜੇ ਬੱਚੇ ਭਟਕੇ ਹੋਏ ਆ, ਇਹ ਉਮਰ ਇਹੋ ਜਿਹੀ ਹੁੰਦੀ ਆ, ਸਮਝ ਲਓ ਵੀ ਬਾਰਾਂ ਤੋਂ ਅਠਾਰਾਂ ਸਾਲ ਦੀ ਉਮਰ ਜਿਹੜੀ ਆ, ਬੱਚੇ ਇਸ ਕਿਸਮ ਨਾਲ ਭਟਕ ਜਾਂਦੇ ਆ ਵੀ ਉਹਨਾਂ ਨੂੰ ਅੱਗੇ ਕੁਛ ਨਹੀਂ ਦੀਂਹਦਾ।
ਬਿਲਕੁਲ।
ਜਿਹੜੇ ਬੱਚੇ ਤਾਂ ਆਪਣੀ ਲਾਈਨ 'ਤੇ ਸਹੀ ਚੱਲ ਪੈਂਦੇ ਆ, ਉਹ ਤਾਂ ਅੱਗੇ ਤਰੱਕੀ ਕਰ ਜਾਂਦੇ ਆ। ਜਿਹੜੇ ਬੱਚੇ ਲਾਈਨ ਤੋਂ ਵਿਗੜ ਜਾਂਦੇ ਆ, ਉਹ ਅੱਜ ਕੱਲ੍ਹ ਨਸ਼ੇ ਇਹੋ ਜਿਹੇ ਚੱਲ ਪਏ ਆ, ਚਿੱਟਾ ਕਹਿ ਲਓ, ਅਫੀਮ ਤਾਂ ਉਹ ਖਤਮ ਹੀ ਹੋ ਗਈ।
ਹੂੰ
ਅਫੀਮ ਫੂਮ ਤਾਂ ਜਿਹੜੀ ਅਫੀਮ ਅਤੇ ਨਸ਼ਾ ਸੀ ਨਾ ਅਤੇ ਡੋਡਿਆਂ ਦਾ, ਉਹ ਨਸ਼ਾ ਸਹੀ ਸੀਗਾ, ਗਲਤ ਨਹੀਂ ਸੀਗਾ, ਕਿਉਂਕਿ ਉਹ ਨਸ਼ਾ ਜੇ ਮਾੜਾ ਮੋਟਾ ਕੋਈ ਕਰਦੇ ਸੀ ਤਾਂ ਕੰਮ ਲਈ ਕਰਦੇ ਸੀਗੇ।
ਹੂੰ ਹੂੰ ਹੂੰ
ਜੱਟ ਜ਼ਿਮੀਂਦਾਰਾਂ ਦੇ ਕੋਲ ਖੇਤੀ ਦੇ ਵਿੱਚ ਜਾਂਦੇ ਸੀ ਤਾਂ ਉਹ ਨਸ਼ਾ ਮਾੜਾ ਮੋਟਾ ਉਹਨਾਂ ਨੂੰ ਦੇ ਦਿੰਦੇ ਸੀਗੇ, ਤਾਂ ਉਹ ਖੁੱਲ੍ਹ ਕੇ ਕੰਮ ਕਰਦੇ ਸੀ।
ਹੂੰ
ਪਰ ਜਿਹੜਾ ਅੱਜ ਦਾ ਨਸ਼ਾ ਵਾ, ਇਹ ਨਸ਼ਾ ਕਰਕੇ ਤਾਂ ਕੰਮ ਤਾਂ ਕੀ ਕਰਨਾ, ਉਹ ਬਸ ਡਿੱਗ ਪੈਂਦੇ ਆ, ਉਹਨਾਂ ਨੂੰ ਆਪਣੇ ਆਪ ਦੀ ਹੋਸ਼ ਨਹੀਂ ਰਹਿੰਦੀ।
ਬਿਲਕੁਲ। ਮਤਲਬ ਅ, ਜ਼ਿਆਦਾਤਰ ਹਾਂ ਜ਼ਿਆਦਾਤਰ ਬੱਚਿਆਂ ਦੇ, ਨੌਜਵਾਨਾਂ ਦੇ ਤੁਸੀਂ ਦੇਖੋਗੇ ਸਤਾਰਾਂ, ਅਠਾਰਾਂ, ਉੱਨੀ ਸਾਲ ਦੇ ਬੱ- ਨੌਜਵਾਨ ਹੀ ਜਿਹੜੇ ਇਸ ਨਸ਼ੇ ਦਾ ਸ਼ਿਕਾਰ ਹੁੰਦੇ, ਮਰਦੇ ਵੀ।
ਮੈਂ ਉਹੀ ਕਿਹਾ ਉਹੀ ਕਿਹਾ ਵੀ ਬਾਰਾਂ ਤੋਂ ਅਠਾਰਾਂ ਸਾਲ ਤੱਕ ਦੇ ਜਿਹੜੇ ਬੱਚੇ ਆ ਨਾ, ਉਹ ਉਹਨਾਂ ਨੂੰ ਇਸ ਗੱਲ ਦਾ ਸੋਝੀ ਨਹੀਂ ਰਹਿੰਦੀ ਵੀ ਅਸੀਂ ਕਿਹੜੇ ਪਾਸੇ ਚੱਲ ਰਹੇ ਹਾਂ, ਕਿਉਂਕਿ ਮਾਹੌਲ ਹੀ ਪੰਜਾਬ ਦਾ ਇਹੋ ਜਿਹਾ ਬਣ ਗਿਆ ਕਿ ਇੱਕ ਦੂਜੇ ਨੂੰ ਦੇਖ ਕੇ ਇੱਕ ਦੂਜੇ ਨੂੰ ਦੇਖ ਕੇ ਬੱਚੇ ਵਿਗੜਦੇ ਜਾਂਦੇ ਆ।
ਸਿੰਥੈਟਿਕ ਨਸ਼ਾ। ਹੂੰ ਹੂੰ ਹੂੰ
ਉਹ ਸਰਕਾਰਾਂ ਨੇ ਤਾਂ ਉਹਨਾਂ ਨੂੰ ਕੀ ਸੰਭਾਲਣਾ, ਮਾਂ ਬਾਪ ਵੀ ਨਹੀਂ ਸੰਭਾਲ ਸਕਦੇ।
ਹੂੰ
ਸਭ ਤੋਂ ਪਹਿਲਾਂ ਤਾਂ ਮਾਂ ਬਾਪ ਦੇ ਸੰਭਾਲਣ ਦਾ ਕੰਮ ਹੁੰਦਾ, ਸਰਕਾਰਾਂ ਦਾ ਕੰਮ ਬਾਅਦ ਵਿੱਚ ਆ।
ਬਿਲਕੁਲ।
ਜੇ ਮਾਂ ਬਾਪ ਆਪਣੇ ਬੱਚੇ ਨੂੰ ਸੰਭਾਲ ਸਕਣ ਤਾਂ ਸੰਭਾਲ ਸਕਦੇ ਆ, ਸਰਕਾਰ ਕੋਈ ਨਹੀਂ ਸੰਭਾਲ ਸਕਦੀ।
ਹੂੰ
ਸਰਕਾਰਾਂ ਦੇ ਵਿੱਚ ਤਾਂ ਅੱਜ ਕੱਲ੍ਹ ਸਮਝ ਲਓ ਵੀ ਪੁਲਿਸ ਮਹਿਕਮਾ ਲੈ ਲਓ, ਦੂਜੇ ਮਹਿਕਮੇ ਲੈ ਲਓ, ਸਾਰੇ ਮਹਿਕਮਿਆਂ ਦੇ ਵਿੱਚ ਮਤਲਬ ਕਰਪਸ਼ਨ ਇੰਨੀ ਵਧੀ ਹੋਈ ਆ ਵੀ ਉਹ ਆਪ ਹੀ ਨਸ਼ਾ ਵੇਚਣ ਵਿੱਚ ਵੜੇ ਹੋਏ ਆ।
ਹੂੰ ਬਿਲਕੁਲ।
ਜਿਹੜੇ ਅਧਿਕਾਰੀ ਨੇ ਨਾ, ਜ਼ਿਆਦਾਤਰ ਵੱਡੇ ਅਧਿਕਾਰੀ, ਉਹ ਆਪ ਹੀ ਇਸ ਪਾਸੇ ਨੂੰ ਵਧੇ ਹੋਇਆ ਵੀ ਅਸੀਂ ਨਸ਼ਾ ਜਿੰਨਾ ਵੱਧ ਤੋਂ ਵੱਧ ਵੇਚ ਲਈਏ ਅਤੇ ਅਸੀਂ ਰੁਪਈਏ ਕਮਾ ਲਈਏ।
ਹੂੰ ਬਿਲਕੁਲ।
ਅਤੇ ਬਾਕੀ ਹੋਰ ਜਿਹੜਾ ਆਪਾਂ ਸਮਝ ਲਈਏ ਵੀ ਪੁਰਾਣੇ ਪੰਜਾਬ ਦੇ ਵਿੱਚ ਅੱਜ ਦੇ ਪੰਜਾਬ ਦੇ ਵਿੱਚ ਇੰਨਾ ਕੁ ਫਰਕ ਆ ਵੀ ਆਪਾਂ ਪੁਰਾਣੇ ਪੰਜਾਬ ਦੇ ਵਿੱਚ ਜਦੋਂ ਬੱਚੇ ਪੜ੍ਹਦੇ ਸੀ, ਮੈਂ ਆਪ ਦੀ ਤਾਂ ਗੱਲ ਦੱਸਦਾ ਵੀ ਜਦੋਂ ਅਸੀਂ ਕੰਮ ਕਰਦੇ ਸੀਗੇ, ਪੜ੍ਹਦੇ ਸੀਗੇ, ਖੇਤਾਂ ਦੇ ਵਿੱਚ ਕੰਮ ਕਰਦਿਆਂ ਨੂੰ ਦੇਖ ਦੇਖਣ ਜਾਂਦੇ ਸੀ, ਆਪਣੇ ਯਾਰ ਦੋਸਤਾਂ ਦੇ ਜ਼ਿਮੀਂਦਾਰਾਂ ਦੇ ਨਾਲ ਕੰਮ ਕਰਦੇ ਸੀ ਜਾਂਦੇ ਸੀ, ਉਹਨਾਂ ਨੂੰ ਦੇਖ ਕੇ ਸਾਡੀ ਆਪ ਦੀ ਰੁਚੀ ਵੱਧਦੀ ਸੀ ਵੀ ਅਸੀਂ ਕੰਮ ਕਰੀਏ।
ਹੂੰ।
ਅਸੀਂ ਆਪ ਦੇਖਦੇ ਸੀ ਵੀ ਅਸੀਂ ਕੰਮ ਕਰੀਏ, ਦੇਖ ਕੇ ਅਸੀਂ ਆਪ ਬਿਨਾਂ ਮਜ਼ਦੂਰੀ ਤੋਂ ਉਹਨਾਂ ਦੇ ਨਾਲ ਜਾ ਕੇ ਕੰਮ ਕਰਾਉਣ ਲੱਗ ਜਾਂਦੇ ਸੀ।
ਬਿਲਕੁਲ। ਅ, ਅ, ਬਾਪੂ ਜੀ, ਇੱਕ ਆਪਾਂ ਫੋਨ ਤੇ ਗੱਲ ਕਰ ਰਹੇ ਸੀ ਹਨਾ, ਕਿ ਫੋਨ ਦੇ ਜਾਂ ਫਿਰ ਹੋਰ ਆਧੁਨਿਕਰਨ ਦੇ ਨਾਲ ਬਦਲਾਅ ਬਹੁਤ ਆਏ।
ਮਿੱਤਰਤਾ ਇੰਨੀ ਸੀਗੀ।
ਕਿਤੇ ਨਾ ਕਿਤੇ ਆਵਿਸ਼ਕਾਰ ਹੋਇਆ ਸੀਗਾ ਕਿ ਜਿਹੜੇ ਲੋਕ ਨੇ ਉਹਨਾਂ ਨੂੰ ਫਾਇਦਾ ਹੋਵੇ ਇਹਦਾ, ਗਲਤ ਮਿਸਯੂਜ਼ ਹੋਣ ਲੱਗ ਗਿਆ ਹੈ ਨਾ, ਅ, ਨੌਜਵਾਨਾਂ ਦੇ ਵਿੱਚ ਗਲਤ ਚੀਜ਼ਾਂ ਦੇਖਣ ਦੀ ਭਾਵਨਾ ਜ਼ਿਆਦਾ, ਇਹ ਚੀਜ਼ਾਂ ਅੱਜ ਬਹੁਤ ਖਰਾਬ ਹੋ ਰਹੀਆਂ ਨੇ।
ਉਹ ਤਾਂ ਤੁਹਾਨੂੰ ਹੁਣੇ ਹੁਣੇ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਇਹ ਮੋਬਾਈਲਾਂ ਦੇ ਵਿੱਚ ਹਰ ਕਿਸਮ ਦਾ ਕੰਮ ਚੱਲ ਪਿਆ।
ਹਾਂ।
ਮੈਂ ਪਹਿਲਾਂ ਹੁਣ ਤੁਹਾਨੂੰ ਇਸ ਗੱਲ ਵਿੱਚ ਚਾਨਣਾ ਪਾ ਚੁੱਕਿਆ ਵੀ ਜਿਹੜੇ ਬੱਚੇ ਚੰਗੇ ਨੇ, ਉਹਨਾਂ ਨੂੰ ਚੰਗੀ ਮਤਲਬ ਸੱਭਿਅਤਾ ਮਿਲਦੀ ਆ, ਉਹ ਤਾਂ ਆਪਣਾ ਮੋਬਾਇਲ ਨੂੰ ਉਸ ਤਰ੍ਹਾਂ ਯੂਜ਼ ਕਰਦੇ ਆ ਵੀ ਅਸੀਂ ਇਹਨੂੰ ਉੱਪਰ ਵਧੀਏ।
ਹੂੰ। ਹੂੰ। ਹੂੰ।
ਪਰ ਅੱਸੀ ਪਰਸੈਂਟ ਬੱਚੇ ਇਸ ਨੂੰ ਗਲਤ ਸਾਈਡ 'ਤੇ ਲੈ ਜਾਂਦੇ ਆ ਅਤੇ ਉਹ ਮੋਬਾਇਲਾਂ ਤੋਂ ਗਲਤ ਲਾਈਨ ਹੀ ਫੜਦੇ ਆ, ਚੰਗੀ ਲਾਈਨ ਨਹੀਂ ਫੜਦੇ।
ਹੂੰ।
ਬ ਉਹ ਮੋਬਾਇਲਾਂ ਦੇ ਵਿੱਚ ਜੋ ਕੁਛ ਵੀ ਗਲਤ ਮਲਤ ਦੇਖਦੇ ਆ, ਉਸੇ ਪਾਸੇ ਨੂੰ ਉਹਨਾਂ ਦੀ ਰੁਚੀ ਹੋ ਜਾਂਦੀ ਆ।
ਹੂੰ।
ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਉਹ ਮੋਬਾਇਲਾਂ ਨੂੰ ਦੇਖ ਕੇ ਬੱਚੇ ਇੰਨੇ ਕੁ ਵਿਗੜ ਚੁੱਕੇ ਆ ਵੀ ਸਕੇ ਭੈਣ ਭਰਾ ਆਪਸ ਵਿੱਚ ਹੀ ਇੱਕ ਕਮਰੇ 'ਚ ਆਪਾਂ ਇਕੱਲੇ ਨੂੰ ਬੈਠ ਕੇ ਛੱਡ ਨਹੀਂ ਸਕਦੇ ਵੀ ਉਹਨਾਂ ਨੇ ਪਤਾ ਨਹੀਂ ਮੋਬਾਇਲਾਂ 'ਤੇ ਕੀ ਦੇਖਣਾ।
ਜੀ। ਬਿਲਕੁਲ। ਅ, ਆਪਾਂ ਹੁਣ ਤੁਹਾਡੇ ਨਾਲ ਗੱਲਾਂ ਕਰਕੇ ਇੱਕ ਰੁਚੀ ਹੋਰ ਜਾਗੀ ਹੈ ਕਿ ਅੱਜ ਕੱਲ੍ਹ ਵਿਆਹਾਂ ਦੇ ਵਿੱਚ ਹੁਣ ਕਿਹੋ ਜਿਹਾ ਤੁਸੀਂ ਜਾਂਦੇ ਆਉਂਦੇ ਹੋਵੋਗੇ, ਅੱਜ ਕੱਲ੍ਹ ਕਿਹੋ ਜਿਹਾ ਹੈ ਤੇ ਪਹਿਲਾਂ ਕਿਹੋ ਜਿਹਾ ਹੁੰਦਾ ਸੀਗਾ?
ਜਿਹੜੇ ਪਹਿਲੇ ਵਿਆਹ ਹੁੰਦੇ ਸੀਗੇ, ਪਹਿਲੇ ਵਿਆਹ ਤਾਂ ਤਿੰਨ ਤਿੰਨ ਦਿਨ ਬਰਾਤਾਂ ਕੁੜੀ ਵਾਲਿਆਂ ਦੇ ਘਰੇ ਜਾਇਆ ਕਰਦੀਆਂ ਸੀਗੀਆਂ।
ਹੂੰ।
ਅਤੇ ਉਸ ਤੋਂ ਬਾਅਦ ਸਾਡੇ ਵੇਲੇ ਜਦੋਂ ਮੈਂ, ਮੇਰੀ ਉਮਰ ਇਸ ਵੇਲੇ ਬਿਆਸੀ ਸਾਲ ਦੀ ਆ, ਜਦੋਂ ਮੈਂ ਵੀਹ ਬਾਈ ਸਾਲ ਦਾ ਸੀ, ਉਸ ਵੇਲੇ ਤਿੰਨ ਤਿੰਨ ਦਿਨ ਨਹੀਂ, ਇੱਕ ਰਾਤ ਤਾਂ ਰਹਿੰਦੇ ਹੀ ਸੀਗੇ।
ਹੂੰ।
ਤਾਂ ਮੈਂ ਆਪਦੇ ਵਿਆਹ ਦੀ ਸਟੋਰੀ ਦੱਸਦਾ, ਮੇਰੇ ਵਿਆਹ ਦੀ ਸਟੋਰੀ ਇੰਨੀ ਰੁਚੀ ਵਾਲੀ ਆ ਵੀ ਤੁਸੀਂ ਹੈਰਾਨ ਹੋ ਜਾਓਗੇ। ਮੈਂ ਪਿੰਡ ਜੱਸੋਵਾਲ ਸੂਦਾਂ ਦਾ ਰਹਿਣ ਵਾਲਾ ਵਾਂ, ਮੈਂ ਉਸ ਵੇਲੇ ਉੱਥੇ ਰਹਿੰਦਾ ਸੀ।
ਹੂੰ।
ਇੱਥੇ ਮੇਰੇ ਸਹੁਰੇ ਆ ਜਿਹੜੇ ਨਾਲ ਪਿੰਡ ਬੜੇਲਾਂ ਦੇ ਆ, ਉਹ ਇੱਥੇ ਮੰਡੀ 'ਚ ਕੰਮ ਕਰਦੇ ਸੀ, ਉਹ ਉਹਨਾਂ ਦੀ ਰਿਹਾਇਸ਼ ਇੱਥੇ ਸੀਗੀ।
ਹੂੰ। ਹੂੰ।
ਮੇਰੇ ਚਲੋ ਕਿਸੇ ਰਿਸ਼ਤੇਦਾਰੀ ਦੇ ਸੰਬੰਧ ਨਾਲ ਆਪਸ ਵਿੱਚ ਹੀ ਰਿਸ਼ਤਾ ਜੋੜਨ ਦੇ ਵਿੱਚ ਵਿਚੋਲੇ ਬਣ ਗਏ।
ਉਹ ਜਦੋਂ ਵਿਚੋਲੇ ਬਣੇ ਤਾਂ ਇਹਨਾਂ ਨੇ ਗੱਡੀ ਅਸੀਂ ਕਰ ਲਈ ਇੱਥੋਂ ਹੀ
ਹੂੰ
ਬਰਾਤ ਵਾਸਤੇ, ਜਦ ਕਿ ਬਰਾਤ ਉੱਥੋਂ ਅਸੀਂ ਅੱਠ ਨੌ ਵਜੇ ਬਰਾਤ ਚੱਲਣਾ ਸੀਗਾ ਪਿੰਡ ਜੱਸੋਵਾਲ ਤੋਂ ਸੁਬਾਹ, ਰਾਤ ਇੱਥੇ ਰਹਿਣਾ ਸੀ, ਦੂਜੇ ਦਿਨ ਅਸੀਂ ਇੱਥੋਂ ਵਿਆਹ ਕੇ ਜਾਣਾ ਸੀਗਾ।
ਹੂੰ ਹੂੰ
ਸਾਡਾ ਪ੍ਰੋਗਰਾਮ ਇਹ ਸੀਗਾ।
ਹੂੰ
ਪਰ ਹੋਇਆ ਕੀ ਕਿ ਜਿਹੜੀ ਗੱਡੀ ਇੱਥੋਂ ਵਿਆਹ ਵਾਸਤੇ ਅਸੀਂ ਬੁੱਕ ਕੀਤੀ ਸੀਗੀ, ਬਹੁਤੀਆਂ ਗੱਡੀਆਂ ਨਹੀਂ ਸੀ ਹੁੰਦੀਆਂ, ਉਹ ਸਟੇਸ਼ਨ ਵੈਗਨ ਜੀ ਹੁੰਦੀ ਸੀਗੀ ਅਤੇ ਵੱਡੀਆਂ ਗੱਡ ਬੱਸਾਂ ਬੁੱਸਾਂ ਤਾਂ ਹੋਇਆ ਹੀ ਨਹੀਂ ਕਰਦੀਆਂ, ਅਤੇ ਉਹ ਗੱਡੀ ਖਰਾਬ ਹੋ ਗਈ।
ਹੂੰ ਹੂੰ ਹੂੰ
ਅਸੀਂ ਉੱਥੇ ਬੈਠੇ ਗੱਡੀ ਉਡੀਕੀ ਜਾਈਏ। ਮੈਨੂੰ ਸਵੇਰੇ ਨਹਾਈ ਧੁਆਈ ਕਰਾ ਕੇ ਦਸ ਕੁ ਵਜੇ ਬਿਠਾ ਤਾ। ਆਮ ਇਹ ਗੱਲ ਪ੍ਰਚਲਿਤ ਹੋਇਆ ਕਰਦੀ ਸੀ ਵੀ ਜਦੋਂ ਨਹਾਈ ਧੁਆਈ ਕਰਵਾ ਕੇ ਨਾ ਬੱਚੇ ਨੂੰ ਬਿਠਾ ਦਿੰਦੇ ਸੀ ਤਾਂ ਫਿਰ ਉਹਨੂੰ ਬਾਹਰ ਨਹੀਂ ਨਿਕਲਣ ਦਿਆ ਕਰਦੇ ਸੀ। ਮੈਂ ਉੱਥੇ ਅੰਦਰ ਬੈਠਾ ਬੰਨਿਆ ਅਤੇ ਜਿਹੜੀ ਬਰਾਤ ਵਾਲੀ ਗੱਡੀ ਉੱਥੋਂ ਪਹੁੰਚੀ ਨਾ।
ਹੂੰ
ਬਰਾਤ ਵਾਲੀ ਗੱਡੀ ਜਦੋਂ ਪਹੁੰਚੀ ਸ਼ਾਮ ਨੂੰ ਤਕਰੀਬਨ, ਅਸੀਂ ਉੱਥੋਂ ਪ੍ਰੋਗਰਾਮ ਬਣਾਇਆ ਵੀ ਹੁਣ ਉਹ ਤਾਂ ਗੱਡੀ ਹੈ ਨਹੀਂ ਗੀ, ਵੀ ਅਸੀਂ ਟ੍ਰੇਨ ਚੜ੍ਹ ਕੇ ਲੁਧਿਆਣੇ ਚਲੇ ਜਾਂਦੇ ਹਾਂ। ਪੰਜ ਕੁ ਵਜੇ ਚ ਟ੍ਰੇਨ ਉੱਥੋਂ ਚੱਲਦੀ ਸੀਗੀ ਵੀ ਲੁਧਿਆਣੇ ਤੋਂ ਫਿਰ ਫਿਰ ਉੱਥੋਂ ਕਰਕੇ ਅਸੀਂ ਚਲੇ ਜਾਵਾਂਗੇ ਮੁੱਲਾਂਪੁਰ। ਬਹੁਤਾ ਹੈ ਨਹੀਂ ਸੀਗਾ ਇਹੋ ਜਿਹਾ ਪ੍ਰੋਗਰਾਮ। ਜਦੋਂ ਅਸੀਂ ਤਿਆਰ ਹੋਣ ਲੱਗੇ ਟ੍ਰੇਨ ਨੂੰ ਅਤੇ ਜਦ ਨੂੰ ਇਹ ਸਟੇਸ਼ਨ ਵੈਗਨ ਜੀ ਲੈ ਕੇ ਉੱਥੇ ਪਹੁੰਚ ਗਏ। ਉੱਥੇ ਪਹੁੰਚੇ ਤਾਂ ਟ੍ਰੇਨ ਜਦੋਂ ਸਟੇਸ਼ਨ ਵੈਗਨ ਦੇ ਵਿੱਚ ਬਿਠਾ ਲਿਆ, ਬਿਠਾਲ ਕੇ ਸਟੇਸ਼ਨ ਵੈਗਨ ਨੂੰ ਚਲਾਉਣ ਲੱਗੇ, ਉਹ ਫਿਰ ਜਵਾਬ ਦੇ ਗਈ। ਉਹਨੂੰ ਧੱਕੇ ਦੇ ਦੇ ਕੇ ਧੱਕੇ ਦੇ ਦੇ ਕੇ ਜੱਸੋਵਾਲ ਅਤੇ ਬੀਲੇ ਦੇ ਵਿਚਾਲੇ ਇੱਕ ਖੂਹ ਹੁੰਦਾ ਸੀਗਾ, ਉੱਥੇ ਲੈ ਆਏ। ਉੱਥੇ ਲੈ ਤਾਂ ਫਿਰ ਉੱਥੇ ਆ ਕੇ ਬਹੁਤ ਜ਼ੋਰ ਲਾਇਆ, ਨਹੀਂ ਠੀਕ ਹੋਈ। ਨਹੀਂ ਠੀਕ ਹੋਣ ਤੋਂ ਬਾਅਦ ਫਿਰ ਪ੍ਰੋਗਰਾਮ ਬਣਾਇਆ ਵੀ ਹੁਣ ਕੀ ਕਰੀਏ। ਫਿਰ ਆਲਾ ਦੁਆਲਾ ਭਾਜੜਾਂ ਪੈ ਗਈਆਂ ਵੀ ਕਿਵੇਂ ਪਹੁੰਚੀਏ। ਅਤੇ ਰੋਟੀ ਵੀ ਸ਼ਾਮ ਦੀ ਫਿਰ ਪਿੰਡੋਂ ਮ ਪਕਵਾ ਕੇ ਮੰਗਵਾ ਕੇ ਬਰਾਤ ਵਾਸਤੇ ਉੱਥੇ ਖੂਹ 'ਤੇ ਬੈਠ ਕੇ ਖਾਧੀ ਸੀ।
ਕਿਆ ਬਾਤ ਹੈ!
ਉੱਥੇ ਬਾਹਰ ਖੂਹ 'ਤੇ ਦਰੱਖਤਾਂ ਥੱਲੇ ਬੈਠ ਕੇ ਬਰਾਤ ਨੇ ਰੋਟੀ ਖਾਧੀ।
ਕਿਆ ਬਾਤ!
ਅਤੇ ਉੱਧਰ ਇਹਨਾਂ ਨੂੰ ਫਿਕਰ ਪੈ ਗਿਆ ਬਰਾਤ ਆਈ ਨਹੀਂ ਗੀ, ਕੋਈ ਗੜਬੜ ਨਾ ਹੋ ਗਈ ਹੋਵੇ। ਇਹ ਵੀ ਗੱਡੀ ਲੈ ਕੇ ਸਾਨੂੰ ਉੱਥੇ ਪਹੁੰਚਣ ਦੀ ਤਿਆਰੀ ਕਰਨ ਲੱਗੇ। ਉੱਥੋਂ ਅਸੀਂ ਜਦੋਂ ਗੱਡੀ ਕੀਤੀ, ਗੱਡੀ ਤਾਂ ਕੋਈ ਮਿਲੀ ਨਾ, ਅਤੇ ਇੱਕ ਟਰਾਲੀ ਸੀਗੀ ਉਹ ਟਾਂਡਿਆਂ ਦੀ ਭਰੀ ਹੋਈ।
ਹੂੰ
ਪਹਿਲਾਂ ਬਰਾਤੀਆਂ ਨੇ ਉਹ ਟਾਂਡਿਆਂ ਦੀ ਟਰਾਲੀ ਖਾਲੀ ਕਰਵਾਈ, ਫਿਰ ਉਹ ਟਰਾਲੀ ਲੈ ਕੇ ਅਸੀਂ ਬੀਲੇ ਪਹੁੰਚੇ। ਉਹ ਜਿਹੜੇ ਸੀਗੇ ਟਰਾਲੀ ਲੈ ਕੇ ਜਾਣ ਵਾਲੇ ਬੀਲੇ, ਫਿਰ ਅਸੀਂ ਬਰਾਤ ਟਰਾਲੀ ਦੇ ਵਿੱਚ ਬੈਠਣ ਲੱਗੇ।
ਜਦੋਂ ਅਸੀਂ ਟਰਾਲੀ 'ਚ ਬੈਠਣ ਲੱਗੇ, ਤੁਰ ਪਏ ਅਸੀਂ, ਸੂਏ ਦੀ ਪੰਧ ਹੀ ਜੱਸੋਵਾਲ ਤੋਂ ਲੈ ਕੇ ਮੁੱਲਾਂਪੁਰ ਤੱਕ ਆਉਂਦੀ ਆ। ਧੂੜ, ਸੜਕ ਤਾਂ ਹੁੰਦੀ ਨਹੀਂ ਸੀ, ਧੂੜ ਮਿੱਟੀ ਸਭ ਕੁਛ ਸਾਡੇ ਉੱਤੇ, ਸਾਰੀ ਬਰਾਤ ਦੇ ਉੱਤੇ ਐਨ ਪਾਊਡਰ ਪੂਰੀ ਤਰ੍ਹਾਂ ਲੱਗ ਗਿਆ, ਜਿਵੇਂ ਆਪਾਂ ਮੱਥ ਕੇ ਪਾਊਡਰ ਲਾਈਏ ਨਾ, ਇਸ ਤਰ੍ਹਾਂ ਧੂੜ ਮਿੱਟੀ ਲੱਗ ਗਈ। ਅਤੇ ਫਿਰ ਜਦ ਨੂੰ ਅਸੀਂ ਰਾਹ 'ਚ ਤੁਰੇ ਆਉਂਦੇ ਸੀ ਤਾਂ ਫਿਰ ਇਹ ਕਾਰ ਲੈ ਕੇ, ਜਦੋਂ ਇਹਨਾਂ ਨੂੰ ਫਿਕਰ ਪੈ ਗਿਆ ਆਏ ਨਹੀਂ, ਇਹ ਕਾਰ ਲੈ ਕੇ, ਪਹਿਲਾਂ ਤਾਂ ਪਤਾ ਹੀ ਸੀ ਵੀ ਗੱਡੀ ਇੱਥੋਂ ਖਰਾਬ ਸੀਗੀ ਵੀ ਲੇਟ ਪਹੁੰਚਿਆ, ਜਦ ਫੇਰ ਵੀ ਨਾ ਆਈ ਤਾਂ ਫਿਰ ਇਹ ਗੱਡੀ ਲੈ ਕੇ ਆ ਗਏ। ਇਹ ਲੈ ਕੇ ਫਿਰ ਉੱਥੇ ਸਾਨੂੰ ਮੈਨੂੰ ਗੱਡੀ 'ਚ ਬਿਠਾਲ ਕੇ ਲੈ ਆਏ ਜਾਂ ਇੱਕ ਦੋ ਬੰਦੇ ਨਾਲ ਲੈ ਆਏ, ਬਾਕੀ ਸਾਰੇ ਫਿਰ ਟਰਾਲੀ ਲੈ ਕੇ ਆਏ ਟਰੈਕਟਰ 'ਤੇ ਧੂੜ ਮਿੱਟੀ 'ਚ।
ਹੂੰ
ਇੱਥੇ ਲਿਆ ਕੇ ਫਿਰ ਇਹਨਾਂ ਨੇ ਵੀ ਪ੍ਰੋਗਰਾਮ ਕੀਤਾ ਵੀ ਇਹਨਾਂ ਨੇ ਸਾਨੂੰ ਖਰਾਬ ਕੀਤਾ, ਇਹਨਾਂ ਨੂੰ ਵੀ ਉਸੇ ਤਰ੍ਹਾਂ ਹੀ ਕਰੀਏ। ਉਸੇ ਤਰ੍ਹਾਂ ਪਹਿਲਾਂ ਇਹਨਾਂ ਨੇ ਚਾਹ ਬਣਾਈ, ਫਿਰ ਫਲਾਣਾ ਕੀਤਾ, ਧਮਕਾ ਕੀਤਾ, ਅੱਧੀ ਰਾਤ ਤੱਕ ਖੁਆ ਖੁਆ ਕੇ ਸਾਡੇ ਪੇਟ ਇੱਥੇ ਤੱਕ ਲਿਆ ਤੇ ਅਤੇ ਵੀ ਪਹਿਲਾਂ ਉਹ ਪੀਓ, ਫਿਰ ਚਾਹ ਪੀਓ, ਫਿਰ ਰੋਟੀ ਖਾਓ। ਅਤੇ ਉਸ ਤੋਂ ਬਾਅਦ ਫਿਰ ਸਾਰੀ ਰਾਤ ਤਾਂ ਸਾਨੂੰ ਇਸ ਤਰ੍ਹਾਂ ਹੀ ਲੰਘ ਗਈ।
ਹੂੰ
ਸੁੱਤੇ ਨੀਂਦੇ ਅਸੀਂ ਆਨੰਦਾਂ 'ਤੇ ਆ ਕੇ ਬੈਠ ਗਏ, ਆਨੰਦ ਕਾਰਜ ਹੋ ਗਏ।
ਹੂੰ
ਆਨੰਦ ਕਾਰਜਾਂ ਤੋਂ ਬਾਅਦ ਫਿਰ ਉਸੇ ਟਰਾਲੀ ਦੇ ਵਿੱਚ ਹੀ ਬਰਾਤ ਨੇ ਪਿੰਡ ਜਾਣਾ ਸੀ ਅਤੇ ਮੈਨੂੰ ਤਾਂ ਫਿਰ ਇਹ ਗੱਡੀ 'ਚ ਲੈ ਗਏ ਪਿੰਡ। ਇਸ ਤਰ੍ਹਾਂ ਮੇਰਾ ਵਿਆਹ ਹੋਇਆ।
ਤੁਸੀਂ ਤਾਂ ਐਂ
ਅਸੀਂ ਸ਼ਾਮ ਨੂੰ ਜਾਂ ਸਾਰੀ ਦਿਹਾੜੀ ਸਾਡੀ ਇੱਥੇ ਲੱਗ ਗਈ, ਸ਼ਾਮ ਨੂੰ ਅਸੀਂ ਹਨੇਰੇ ਹੋਏ ਜਾ ਕੇ ਪਿੰਡ ਪਹੁੰਚੇ।
ਐਂ ਲੱਗਦਾ ਜਿਵੇਂ ਕੋਈ ਫਿਲਮ ਦੀ ਕਹਾਣੀ ਸੁਣਾ ਰਹੇ ਹੋ ਤੁਸੀਂ।
ਬਸ ਐਂ ਹੀ ਹੋਇਆ ਗੱਲ, ਫਿਲਮੀ ਕਹਾਣੀ ਓ ਬਣ ਗਈ। ਅਤੇ ਬਸ ਸਾਰੀ ਦਿਹਾੜੀ ਆਨੰਦ ਕਾਰਜ, ਫਿਰ ਉਹ ਜੋ ਫਿਰ ਉਹ ਉਸ ਵੇਲੇ ਬਸ ਜੋ ਮਾਹੌਲ ਹੁੰਦਾ ਸੀਗਾ ਉਸੇ ਤਰ੍ਹਾਂ ਚੱਲਦਾ ਰਿਹਾ।
ਮਾਹੌਲ ਕਾਫੀ ਵਧੀਆ ਸੀਗਾ, ਹਨਾ?
ਮਾਹੌਲ ਜਾਣੀ ਐਂ ਨਹੀਂ ਸੀ ਹੈ ਵੀ ਕਿਸੇ ਪਾਸਿਓਂ ਕੋਈ ਗੋਲੀ ਲੈ ਕੇ ਆ ਜੂ, ਕਿਸੇ ਪਾਸਿਓਂ ਕੋਈ ਹਮਲਾ ਕਰਕੇ ਆ ਜੂ।
ਹਾਂ, ਸਹੀ ਗੱਲ ਹੈ,
ਅੱਜ ਦੇ ਮਾਹੌਲ ਦੇ ਵਿੱਚ ਤਾਂ ਇਹ ਨਹੀਂ ਪਤਾ ਵੀ ਬਰਾਤ ਗਿਆਂ ਨੂੰ ਮਗਰੋਂ ਠੂਠਾ ਹੋ ਜਾਂਦੀ ਆ। ਕੁੜੀਆਂ ਵਿਆਹ ਕਰਾਉਣ ਲੱਗੀਆਂ, ਵਿਆਹ ਕਰਾ ਲੈਂਦੀਆਂ ਅਤੇ ਮਗਰੋਂ ਲਿਜਾ ਕੇ ਬਾਹਰ ਲਿਜਾ ਕੇ ਉਹਨੂੰ ਮਰਵਾ ਦਿੰਦੀਆਂ।
ਸਹੀ ਗੱਲ ਹੈ, ਮਾਰ ਦਿੰਦੀਆਂ, ਸਹੀ ਗੱਲ ਹੈ।
ਅਤੇ ਉਦੋਂ ਇਹੋ ਜਿਹੇ ਮਾਹੌਲ ਨਹੀਂ ਸੀਗੇ, ਬਹੁਤ ਵਧੀਆ।
ਕਿਆ ਬਾਤ ਆ! ਉਹ ਆ ਨਾਲ ਦੇ ਦੀ ਭੈਣ ਦਾ ਵਿਆਹ ਹੋਵੇ, ਐਂ ਲੱਗਦਾ ਸੀ ਆਪਣੇ ਘਰ 'ਚ ਵਿਆਹ ਆ।
ਹਾਂ ਬਿਲਕੁਲ, ਆਪ ਉਹ ਉਦੋਂ ਮਾਹੌਲ ਇਹ ਸੀ ਵੀ ਗੁਆਂਢੀ ਦੀ ਕੁੜੀ, ਗੁਆਂਢੀ ਦੀ ਕੀ ਪਿੰਡ ਦੀ ਕੁੜੀ ਵੀ ਹੋਵੇ ਨਾ, ਉਹਨੂੰ ਵੀ ਅਗਲਾ ਇਹ ਕਹਿੰਦਾ ਵੀ ਸਾਡੀ ਉਹ ਕੁੜੀ ਆ।
ਭੈਣ, ਸਹੀ ਗੱਲ,
ਅੱਜ ਤਾਂ ਗੁਆਂਢੀ ਦੀ ਕੁੜੀ ਵੀ ਸਾਡੀ ਕੁੜੀ ਨਹੀਂ ਬਣਦੀ।
ਸਹੀ ਗੱਲ,
ਮੈਂ ਤੁਹਾਨੂੰ ਪਹਿਲਾਂ ਹੀ ਵਿਥਿਆ ਕਰ ਚੁੱਕੇ ਹੋ ਸਕੇ ਭੈਣ ਭਾਈਆਂ 'ਤੇ ਵੀ
ਭਰੋਸਾ ਨਹੀਂ ਹੈਗਾ।
ਮੋਬਾਈਲਾਂ ਕਰਕੇ ਭਰੋਸੇ ਨਹੀਂ ਰਹੇ।
ਸਹੀ ਗੱਲ। ਇੱਕ ਚੀਜ਼ ਮੈਂ ਆਖਿਰ 'ਚ ਇਹੀ ਪੁੱਛਣਾ ਚਾਹੂੰਗੀ ਕਿ ਤੁ- ਅ, ਤੁਹਾਨੂੰ ਲੱਗਦਾ ਹੈ ਕਿ ਪੰਜਾਬ 'ਚ ਜਿਹੜਾ ਪਹਿਲਾਂ ਅ, ਜਿਹੜਾ ਘਰ ਦੀ ਖੇਤੀ ਵਾਲਾ ਨਸ਼ਾ ਹੁੰਦਾ ਸੀ, ਉਹ ਚੀਜ਼ ਕਰਨੀ ਚਾਹੀਦੀ ਹੈ? ਜਿਹੜੇ ਰਵਾਇਤੀ ਅ, ਤੁਸੀਂ ਕਹਿੰਦੇ ਹੋ ਸਿੰਥੈਟਿਕ ਨਸ਼ਾ ਕਹਿ ਦਿੰਦੇ ਇਹਨੂੰ, ਇਹ ਚੀਜ਼ ਬੰਦ ਹੋਣਾ ਚਾਹੀਦਾ ਹੈ?
ਇਹ ਤਾਂ ਬੰਦ ਹੋਣਾ ਚਾਹੀਦਾ, ਇਹ ਤਾਂ ਬਿਲਕੁਲ ਬੰਦ ਹੋਣਾ ਚਾਹੀਦਾ। ਚਲੋ ਜੇ ਥੋੜ੍ਹਾ ਬਹੁਤ ਕੋਈ ਕਰਦਾ ਤਾਂ ਰਵਾਇਤੀ ਨਸ਼ਾ, ਜਿਵੇਂ ਡੋਡੇ ਆਮ ਘਰਾਂ ਦੇ ਵਿੱਚ ਅੱਗੇ ਬੀਜ ਲਿਆ ਕਰਦੇ ਸੀ ਜਾਂ ਆ ਜਾਂਦੇ ਸੀਗੇ। ਅੱਗੇ ਤਾਂ ਡੋਡੇ ਨਾ ਆਮ ਕਰਿਆਨੇ ਦੀ ਦੁਕਾਨਾਂ 'ਤੇ ਐਂ ਬੋਰੇ ਪਏ ਹੁੰਦੇ ਸੀ,
ਤੁਸੀਂ ਲਏ ਏਦਾਂ? ਤੁਸੀਂ ਦੇਖੇ ਹੈ?
ਨਹੀਂ, ਮੈਂ ਤਾਂ ਮੁੱਢ ਤੋਂ ਲੈ ਕੇ, ਹਾਂ ਦੇਖਿਆ ਵਾ, ਪਰ ਮੁੱਢ ਤੋਂ ਲੈ ਕੇ ਮੈਂ ਕਿਸੇ ਚੀਜ਼, ਮੈਨੂੰ ਰੋਟੀ ਦਾ ਵੀ ਨਸ਼ਾ ਨਹੀਂ ਹੈਗਾ, ਚਾਹ ਦਾ ਵੀ ਨਸ਼ਾ ਨਹੀਂ।
ਹਾਂ,
ਇੱਕ ਰੋਟੀ ਆ, ਰੋਟੀ ਜ਼ਰੂਰ ਟਾਈਮ ਸਿਰ ਖਾਂਦਾ, ਬਾਕੀ ਚਾਹ ਵੀ ਮੈਨੂੰ ਨਾ ਮਿਲੇ ਸਾਰੀ ਦਿਹਾੜੀ ਮੈਨੂੰ ਕੋਈ ਨਸ਼ਾ ਨਹੀਂ।
ਇਹ ਵੱਡੀ
ਮੈਂ ਮੁੱਢ ਤੋਂ ਲੈ ਕੇ ਮੈਂ ਮੁੱਢ ਤੋਂ ਲੈ ਕੇ ਅੱਜ ਤੱਕ ਕਿਸੇ ਚੀਜ਼ ਦਾ ਨਸ਼ਾ ਨਹੀਂ ਕੀਤਾ।
ਇਹ ਪੁਰਾਣੇ ਬੰਦੇ ਕਰ ਸਕਦੇ, ਅੱਜ ਕੱਲ੍ਹ ਨਹੀਂ।
ਅਤੇ ਆ ਵਿਆਹਾਂ ਦੇ ਵਿੱਚ ਵੀ ਨਾ ਜਿਹੜੇ ਰਿਸ਼ਤੇਦਾਰ ਸੀ ਮੇਰੇ ਕੋਲ ਲਿਆ ਕੇ ਬੋਤਲ ਕਹਿੰਦੇ ਮੈਂ ਤੇਰੇ ਸਿਰ 'ਚ ਪਾਊਂਗਾ, ਨਹੀਂ ਪੀਣੀ ਪਊਗੀ ਤੈਨੂੰ, ਮੈਂ ਫੇਰ ਵੀ ਉਹ ਸ਼ਰਾਬ ਨਹੀਂ ਪੀਤੀ।
ਬਹੁਤ ਵੱਡੀ ਗੱਲ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਇੱਕ ਵਾਰ ਜਿਹੜੀ ਸਾਡੇ ਜਨਤਾ, ਨੌਜਵਾਨ ਹੈ ਜਿਹੜੇ ਸਾਨੂੰ ਦੇਖ ਰਹੇ ਨੇ, ਤੁਹਾਨੂੰ ਸੁਣ ਰਹੇ ਨੇ, ਕੀ ਸਲਾਹ ਦੇਣਾ ਚਾਹੋਗੇ ਇੱਕ ਵਾਰ?
ਸਲਾਹ ਇਹ ਵੀ ਮੈਂ ਜੇ ਸਾਰੀ ਉਮਰ ਕੋਈ ਨਸ਼ਾ ਨਹੀਂ ਕੀਤਾ ਤਾਂ ਅੱਜ ਮੈਂ ਤੰਦਰੁਸਤ ਬੈਠਾ, ਬਿਆਸੀ ਸਾਲ ਦਾ ਬਜ਼ੁਰਗ ਹਾਂ ਮੈਂ।
ਹੂੰ
ਅੱਜ ਵੀ ਮੈਂ ਉਹ ਕੰਮ ਕਰ ਸਕਦਾ ਜਿਹੜੇ ਨੌਜਵਾਨ ਬੱਚੇ ਨਹੀਂ ਕਰਦੇ।
ਕਿਉਂਕਿ ਅੱਜ ਕੱਲ੍ਹ ਤਾਂ ਉਮਰਾਂ ਹੀ ਨਹੀਂ ਕੁਛ ਰਹਿ ਗਈਆਂ।
ਅਤੇ ਅੱਜ ਕੱਲ੍ਹ ਤਾਂ ਮੈਂ ਦੇਖਦਾ ਵੀ ਜਿਹੜੇ ਮੇ ਬੱਚੇ ਸਮਝ ਲਓ ਵੀ ਮੇਰੇ ਸਮਝ ਲਓ ਵੀ ਮੈਂ ਬਿਆਸੀ ਸਾਲ ਦਾ ਵਾਂ, ਜੇ ਕੋਈ ਉਦੋਂ ਜਾਣੀ ਸੱਠ ਸਾਲ ਦੀ ਉਮਰ ਤੱਕ ਦੇ ਬੱਚੇ ਜਿਹੜੇ ਸੱਠ ਪੈਂਹਠ ਸਾਲ ਦੇ ਜਿਹੜੇ ਉਮਰ ਦੇ ਬੱਚੇ ਆ, ਉਹ ਅੱਜ ਸਾਡੇ ਸਾਹਮਣੇ ਬਿਲਕੁਲ ਕੋਰੀਆਂ ਚਿੱਟੀਆਂ ਦਾੜ੍ਹੀਆਂ ਲੈ ਕੇ ਬੈਠੇ, ਅੱਵਲ ਤਾਂ ਹੈ ਨਹੀਂ।
ਸਹੀ ਗੱਲ, ਸਹੀ,
ਪੰਜਾਹ ਪਰਸੈਂਟ ਤਾਂ ਜਿਹੜੇ ਸੱਠ ਸਾਲ ਦੇ ਬੰਦੇ ਨੇ ਨਾ, ਸੱਠ ਸਾਲ ਤੋਂ ਉੱਪਰ ਬੰਦੇ, ਉਹ ਖਤਮ ਹੋ ਚੁੱਕੇ ਆ।
ਬਿਲਕੁਲ।
ਜੇ ਕੋਈ ਹੈ ਤਾਂ ਬਿਲਕੁਲ ਕੋਈ ਸੋਟੀ ਲੈ ਕੇ ਤੁਰਦਾ, ਕੋਈ ਕਿਵੇਂ।
ਹੂੰ
ਸੱਠ ਸਾਲ ਤੋਂ ਉੱਪਰ ਜਿਹੜੇ ਵੀ ਆਮ ਬੰਦੇ ਸੱਠ ਸੱਤਰ ਸਾਲ ਤੋਂ ਬਾਅਦ ਬਹੁਤ ਉਹਨਾਂ ਦੀ ਬੁਰੀ ਹਾਲਤ ਆ।
ਬਿਲਕੁਲ
ਉਹ ਹਾਲਤ ਕਾਹਦੇ ਪਿੱਛੇ ਆ? ਕਿ ਨਸ਼ਿਆਂ ਨੇ। ਅੱਜ ਕੱਲ੍ਹ ਤਾਂ ਤੁਸੀਂ ਇਹ ਦੇਖ ਲਓ ਵੀ ਪੱਚੀ ਤੀਹ ਸਾਲ ਦੇ ਜਵਾਕ ਜਿਹੜੇ ਨਸ਼ੇ ਕਰਦੇ ਆ, ਉਹ ਕਿਸੇ ਕੰਮ ਜੋਗੇ ਨਹੀਂ ਰਹੇ।
ਬਿਲਕੁਲ ਬਿਲਕੁਲ।
ਆਹ ਰਾਤ ਦੀ ਸਾਡੇ ਇੱਥੇ ਕਹਾਣੀ ਹੋਈ ਆ, ਰਾਤ ਮੈਨੂੰ ਦੱਸਿਆ, ਮੈਂ ਤਾਂ ਇੱਥੇ ਇੱਧਰ ਹੈ ਨਹੀਂ ਸੀਗਾ। ਉਹ ਬੱਚਾ ਕੋਈ ਨਸ਼ਾ ਕਰਦਾ ਵਾ ਅਤੇ ਉਹਦੇ ਮਾਂ ਬਾਪ ਨਾਲ ਉਹਦੀ ਇੰਨੀ ਲੜਾਈ ਹੋਈ, ਘਰ ਦੇ ਸਾਰੇ ਸ਼ੀਸ਼ੇ ਸ਼ੂਸ਼ੇ ਭੰਨ ਤੇ। ਰਾਤ ਨੂੰ ਬਾਰਾਂ ਵਜੇ ਇੱਥੇ ਪੁਲਿਸ ਵੀ ਆਈ ਆ ਅਤੇ ਸਾਰਾ ਕੁਛ ਹੋਇਆ।
ਬਹੁਤ ਮਾੜਾ ਹਾਲ ਹੈ। ਹੂੰ
ਉਹ ਸਾਰਾ ਕੁਛ ਨਸ਼ਿਆਂ ਦੀ ਮਿਹਰਬਾਨੀ ਕਰਕੇ।
ਮਾਪਿਆਂ ਨੂੰ ਮਾਪੇ ਨਹੀਂ ਸਮਝਦੇ, ਭੈਣ ਭਰਾ ਭੈਣ ਭਰਾ ਨਹੀਂ ਸਮਝਦੇ, ਬਹੁਤ ਮਾੜਾ ਹਾਲ ਹੈ ਸਰ ਨਸ਼ਿਆਂ ਨੂੰ ਲੈ ਕੇ।
ਨਾ, ਨਹੀਂ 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 ਨਹੀਂ, ਬਹੁਤ ਜ਼ਿਆਦਾ ਮਾੜਾ ਹਾਲ ਆ ਅਤੇ ਸਰਕਾਰਾਂ ਨੂੰ ਇਸ ਵੱਲ ਪੂਰਨ ਧਿਆਨ ਦੇਣਾ ਚਾਹੀਦਾ ਵੀ ਜਿਹੜਾ ਸਿੰਥੈਟਿਕ ਨਸ਼ੇ ਨੇ ਇਹ ਬੰਦ ਕਰਾਉਣੇ ਚਾਹੀਦੇ, ਚਾਹੇ ਕਿਸੇ ਕੀਮਤ 'ਤੇ ਵੀ ਕਰਾਉਣ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਜੇ ਉਹਨਾਂ ਲੋਕਾਂ ਨੂੰ ਇਹ ਫੜਨ ਜਿਹੜੇ ਪ੍ਰਸ਼ਾਸਨ ਦੇ ਵਿੱਚ ਰਹਿੰਦੇ ਹੋਏ ਨਸ਼ਾ ਵੇਚਦੇ ਆ।
ਤੁਸੀਂ ਇਹ ਦੇਖੋ ਕਿ ਬੁਲਡੋਜ਼ਰ ਚੱਲ ਰਿਹਾ ਅੱਜ ਕੱਲ੍ਹ, ਤੁਸੀਂ ਵੀ ਸੁਣਿਆ ਹੋਊਗਾ ਹੈ ਨਾ, ਇੰਨੇ ਸਾਰੇ ਕਾਰਵਾਈਆਂ ਹੋ ਰਹੀਆਂ ਨੇ, ਫਿਰ ਵੀ ਨਸ਼ਾ ਵਿਕ ਰਿਹਾ। ਕੁਝ ਲੋਕਾਂ ਦਾ ਮੰਨਣਾ ਹੈ ਇਹ ਜਿਹੜੇ ਛੋਟੇ-ਮੋਟੇ ਹੈਗੇ ਆ ਨਸ਼ੇ ਦੇ ਕਾਰੋਬਾਰੀ, ਉਹ ਫੜ ਲੈਂਦੇ ਆ, ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਤਾਂ ਫੜਦੇ ਹੀ ਨਹੀਂ।
ਮੈਂ ਤੁਹਾਨੂੰ ਇਹੀ ਤਾਂ ਹੁਣੇ ਕਿਹਾ ਵੀ ਪਹਿਲਾਂ ਉਹਨਾਂ ਨੂੰ ਜਿਹੜੇ ਪ੍ਰਸ਼ਾ ਪ੍ਰਸ਼ਾਸਨ ਦੇ ਵਿੱਚ ਰਹਿ ਕੇ ਨਸ਼ਾ ਵੇਚਦੇ ਆ, ਪਹਿਲਾਂ ਉਹਨਾਂ ਨੂੰ ਫੜਨਾ ਚਾਹੀਦਾ।
ਫੜਦੇ ਹੀ ਨਹੀਂ।
ਉਹ ਤਾਂ ਜੇ ਛੋਟਾ ਮੋਟਾ ਕੋਈ ਫੜਿਆ ਵੀ ਜਾਂਦਾ ਨਾ, ਉਹ ਉਹ ਵੀ ਪੁਲਿਸ ਵਾਲੇ ਲਿਜਾ ਕੇ ਆਪਾਂ ਫੜਾ ਦਿੰਦੇ ਹਾਂ ਗਲੀ ਮੁਹੱਲੇ ਵਾਲੇ ਵੀ ਆਹ ਦੇਖੋ ਜੀ ਨਸ਼ਾ ਵੇਚਦਾ ਜਾਂ ਨਸ਼ਾ ਖੜਦਾ, ਆਪਾਂ ਫੜਾਉਂਦੇ ਹਾਂ, ਉੱਥੇ ਲਿਜਾ ਕੇ ਉਹ ਸ਼ਾਮ ਨੂੰ ਛੱਡ ਦਿੰਦੇ ਆ।
ਬਿਲਕੁਲ।
ਨਾ ਉਹ 'ਤੇ ਕੋਈ ਪਰਚਾ ਨਾ ਕੁਛ ਹੋਰ, ਪੈਸੇ ਲੈਂਦੇ ਆ, ਪੈਸੇ ਲੈ ਕੇ ਛੱਡ ਦਿੰਦੇ ਆ।
ਹੂੰ। ਸਹੀ ਗੱਲ।
ਇਸ ਡਰ ਨਾਲ ਹੀ ਛੱਡਦੇ ਆ ਵੀ ਉਹਨਾਂ ਨੂੰ ਉਹਨਾਂ ਨੇ ਆਪ ਹੀ ਨਸ਼ਾ ਵੇਚਿਆ।
ਸਹੀ ਗੱਲ।
ਜੇ ਉਹਨਾਂ 'ਤੇ ਪੁੱਛਗਿੱਛ ਕਰਦੇ ਆ ਤਾਂ ਉਹਨਾਂ ਦੇ ਆਪਦੀਆਂ ਕੁੰਡੀਆਂ ਵਿੱਚ ਫਸ ਜਾਂਦੀਆਂ, ਆਪਦੀਆਂ ਨਹੀਂ ਤਾਂ ਆਪਦੇ ਨਜ਼ਦੀਕੀਆਂ ਦੀਆਂ ਕੁੰਡੀਆਂ ਵਿੱਚ ਫਸ ਜਾਂਦੀਆਂ।
ਬਿਲਕੁਲ, ਬਿਲਕੁਲ ਸਹੀ ਗੱਲ ਕਹਿ ਰਹੇ ਹੋ।
ਇਸ ਕਰਕੇ ਫਿਰ ਉਹਨੂੰ ਛੱਡ ਦਿੰਦੇ ਆ, ਭਜਾ ਦਿੰਦੇ ਆ, ਜਾਓ ਜੀ।
ਬਿਲਕੁਲ ਸਹੀ ਗੱਲ। ਬਿਲਕੁਲ। ਸੋ ਬਿਲਕੁਲ ਜਿੱਥੇ ਆਪਾਂ ਬਾਪੂ ਜੀ ਨਾਲ ਗੱਲਬਾਤ ਕਰ ਰਹੇ ਸੀ ਰੰਗਲੇ ਪੰਜਾਬ ਦੀ, ਯਾਨੀ ਕਿ ਪੁਰਾਣੇ ਪੰਜਾਬ ਦੀ ਤੇ ਹੁਣ ਦੇ ਪੰਜਾਬ ਦੀ, ਕਿੰਨਾ ਫਰਕ ਹੈ, ਕਿੰਨਾ ਫਰਕ ਹੈ, ਇਹਨਾਂ ਦੀਆਂ ਗੱਲਾਂ ਤੋਂ ਪਤਾ ਲੱਗ ਗਿਆ। ਬਿਆਸੀ ਸਾਲ ਦੀ ਉਮਰ ਦੇ ਵਿੱਚ ਜਦੋਂ ਅੱਜ ਗੱਲਬਾਤ ਕਰ ਰਹੇ ਨੇ ਇਸ ਤਰੀਕੇ ਦੇ ਨਾਲ, ਅੱਜ ਕੱਲ੍ਹ ਦੇ ਨੌਜਵਾਨ ਤਾਂ ਇੱਥੇ ਬਹਿ ਵੀ ਨਹੀਂ ਸਕਦੇ ਤਰੀਕੇ ਨਾਲ ਜੋ ਨਸ਼ਾ ਕਰਦੇ ਨੇ, ਇੰਨਾ ਅ, ਜਿਸ ਤਰੀਕੇ ਦੇ ਨਾਲ ਇਸ ਵੇਲੇ ਮਾਹੌਲ ਹੈ। ਇਹਨਾਂ ਦੀਆਂ ਗੱਲਾਂ ਕਿੱਦਾਂ ਲੱਗੀਆਂ ਸਾਨੂੰ ਇੱਕ ਵਾਰ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੱਦਾਂ ਹੀ ਹੋਰ ਅਪਡੇਟਸ ਲਈ ਬਣੇ ਰਹੋ can TV Punjabi ਦੇ ਨਾਲ। ਕੈਮਰਾ ਪਰਸਨ ਗੁਰਮੀਤ ਦੇ ਨਾਲ ਮੈਂ ਨਿਧੀ ਵਰਮਾ।